ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਦਲਜੀਤ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਪਹਿਲੇ ਸੂਏ ਸੂਈਆਂ ਝੋਟੀਆਂ ਵਾ ਤੇ ਇੱਕ ਆ ਬੂਰੀ ਮੀਨੀ ਤੁਹਾਨੂੰ ਦਿਖਾਉਣੀ ਆ। ਬੂਰੀ ਵੀ ਆ ਤੇ ਮੀਨੀ ਵੀ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਤੇ ਮੀਨੀ ਦੀ ਵੀ ਤੇ ਬੂਰੀ ਦੀ ਵੀ, ਇਕੱਲੀ ਨੇ ਪੂਰੀ ਕਰ ਦੇਣੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਕ ਕੇ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਆਪ ਵੇਚ ਚਾਕ ਕੇ ਖੜਿਆ ਕਰੋ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਸੁਣਾਓ ਵੀਰ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਦਲਜੀਤ ਸਿੰਘ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਇਹ ਬੋਲ ਦਿਓ ਫਿਰ।
9779635121।
ਠੀਕ ਆ, ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਤੇ ਅੱਜ ਫਿਰ ਪਹਿਲਣਾਂ ਝੋਟੀਆਂ ਤੇ ਇੱਕ ਬੂਰੀ ਮੀਨੀ ਫਿਰ?
ਤਿੰਨ ਪਹਿਲਣਾਂ ਜੇ, ਇੱਕ ਆ ਤੋਕੜ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆ ਬੂਰੀ ਮੀਨੀ ਤੇ ਕਰ ਲਈਏ। ਕਿੰਨਵਾਂ ਸੂਆ ਜੇ ਇਹਦਾ?
ਤੀਜੇ ਸੂਏ ਵਿੱਚ ਸੂਈ ਹੈ।
ਅੱਛਾ, ਤੀਸਰਾ ਸੂਆ ਇਹ ਸੂਈ ਆ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਸੂਈ ਨੂੰ ਵੀਰ ਜੀ 20-25 ਦਿਨ ਹੋ ਗਏ, ਉਹ ਕੱਟੀ ਆ ਇਹਦੇ ਮਗਰ।
ਅੱਛਾ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ।
ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਥੱਲੇ 8 ਕਿਲੋ ਆ, ਸੇਵਾ ਸੂਵਾ ਤੋਂ ਉਹੋ ਜਿਹੀ ਥਾਂ ਤੋਂ ਆਈ ਆ, ਅਜੇ ਅੱਜ ਹੀ ਆਈ ਆ।
ਹਾਂਜੀ, ਠੀਕ ਆ।
ਉਧਰੋਂ ਆਈ ਮਾਲਵੇ ਚ। ਹਾਂਜੀ।
ਤੇ ਕਿੰਨਾ ਕੁ ਦੁੱਧ ਕਰ ਜੂਗੀ ਇਹ?
ਦੁੱਧ ਵੀਰ ਜੀ 10 ਪਲੱਸ ਹੀ ਦਊਗੀ, ਬਾਕੀ ਦਿਨ ਦੁਣ ਚੰਗੇ ਆ ਗਏ, ਗਰਮੀ ਗੁਰਮੀ ਬੜੀ ਰਹੀ ਹੈ, ਡੰਗਰਾਂ ਦੁੱਧ ਕੀ ਦੇਣਾ ਹੈ।
10 ਕੁ ਕਰ ਸਕਦੀ ਹੈ ਨਾ ਜੇ। ਠੀਕ ਆ, ਹੁਣ ਮੌਸਮ ਅੱਜ ਹੀ ਸੈੱਟ ਹੋਇਆ ਵਾ।
ਹੁਣ ਮੌਸਮ ਵਧੀਆ ਹੋ ਗਿਆ, ਅੱਜ ਹੀ ਫਰਕ ਪੈ ਗਿਆ ਛਿੱਟਾ ਛੁੱਟਾ ਪੈਣ ਨਾਲ।
ਠੀਕ ਹੈ ਜੀ।
ਹਾਂਜੀ।
ਤੋਰੀਆਂ ਫਿਰ ਇੱਕ ਵਾਰੀ ਨਾ।
ਤੋਰ ਹੀ ਦੇਖੋ।
ਹੁਣ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਏ। ਇੱਕ ਆਹ ਵਾਲੀ ਮੱਝ ਤੇ ਇੱਕ ਆਹ ਵਾਲੀ ਝੋਟੀ ਜਿਹੜੀਆਂ ਅੱਜ ਹੀ ਆਈਆਂ ਵਾ, ਥੋੜੀ ਕੁ ਦੇਰੀ ਹੋਈ ਇਹਨਾਂ ਨੂੰ ਆਈਆਂ ਨੂੰ। ਤੇ ਆਹ ਵਾਲੀ ਕੱਟੀ ਆ ਜਿਹੜੀ ਇਹਦੀ।
ਹਾਂਜੀ,
ਹਾਂ, ਦੇਖ ਸਕਦੇ ਜੀ।
ਇਹਨੂੰ ਸੰਗਲ ਹੀ ਪਿਆ, ਇਹਨੂੰ ਸੰਗਲ ਦੋਵਾਂ ਮਾਵਾਂ ਦੀਆਂ ਸੰਗਲ ਹੀ।
ਤੇ ਆਹ ਦੇਖ ਸਕਦੇ, ਇਹਨੂੰ ਵੀ ਸੰਗਲ ਹੀ ਪਿਆ ਵਾ, ਕੱਟੀ ਨੂੰ ਵੀ ਤੇ ਉਹਨੂੰ ਵੀ ਸੰਗਲ ਹੀ ਪਿਆ ਵਾ।
ਹਾਂਜੀ।
ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ
ਥਣਾ ਥੁਣਾ ਦੀ ਸਾਫ ਹੈ, ਸਾਰਾ ਕੁਝ ਵਧੀਆ ਹੈ।
ਤੇ ਥੱਲਿਓਂ ਸਫਾਈ ਚ ਆ ਜਿੰਨੀ ਵੀ।
ਐਨ ਮੋੜੀ ਐਨ।
ਲੈ ਜਾ ਵੀਰ ਜੀ।
ਲਓ ਜੀ, ਕਈਆਂ ਵੀਰਾਂ ਦੀ ਡਿਮਾਂਡ ਬੜੀ ਹੁੰਦੀ ਆ, ਬੂਰੀ ਲਿਆਓ ਜੀ।
ਬੂਰੀ ਵੀ ਤੇ ਮੀਨੀ ਵੀ ਆ, ਦੋਵੇਂ ਡਿਮਾਂਡਾਂ ਪੂਰੀਆਂ ਕਰਦੀ ਆ ਇਹ।
ਹਾਂਜੀ,
ਬਹੁਤੇ ਵੀਰਾਂ ਦਾ ਮੰਨਣਾ ਇਹ ਆ ਕਿ ਬੂਰੀ ਜਿਹੜੀ ਆ ਕਰਮਾਂ ਵਾਲੀ ਹੁੰਦੀ ਆ। ਚਲੋ ਕਰਮਾਂ ਵਾਲੀਆਂ ਤੇ ਸਾਰੀਆਂ ਹੀ ਹੁੰਦੀਆਂ।
ਆ ਜਾ।
ਹਾਂ, ਦੇਖ ਸਕਦੇ ਥੱਲੇ। ਤੇ ਮੁੱਲ ਇਹਦਾ ਫਿਰ ਜਾਇਜ਼ ਜਿਹਾ ਹੀ ਕਰੀਏ।
ਮੁੱਲ ਵੀਰ ਜੀ ਦਾ 75,000 ਰੁਪਈਆ,
ਅੱਛਾ,
72 ਦੇ ਦਈਏ।
72 ਦੀ ਨਾ ਦਈਏ, ਪੂਰੇ 70 ਦੀ ਦੇ ਦਈਏ।
ਚਲੋ ਠੀਕ ਆ, ਹਾਂ ਨਹੀਂ 70 ਦੀ ਹੁਣ ਛੋਟ
ਜਾਣ ਦੋ ਜੀ 70,000 ਦੀ
ਚਲੋ ਕਰ ਦਿਓ ਮੌਕੇ ਤੇ ਕਰ ਦਿਓ ਥੋੜਾ ਬਹੁਤ।
ਕਰਾਂਗੇ ਮਰਜ਼ੀ ਨਾਲ ਜੋ ਵੀ ਹੋਵੇ, ਮੌਕੇ ਤੇ ਛੋਟ ਛੋਟ ਕਰ ਦਾਂਗੇ।
ਫੋਨ ਕੋਈ ਲਾਵੇ ਜ਼ਰੂਰ,
ਜ਼ਰੂਰ।
ਹਾਂਜੀ ਹਾਂਜੀ,
ਖਾਲੀ ਨਾ ਮੋੜੇ ਪਰ ਕਿਸੇ ਨੂੰ।
ਨਹੀਂ ਮੋੜਦੇ ਜੀ।
ਨਹੀਂ ਮੋੜਦੇ ਭਾਈ,
ਤੇ ਹੁਣ ਇੱਕ ਝੋਟੀ ਆ ਗਈ ਆ, ਇਹ ਬੱਚੇ ਤੋਂ ਬਿਨਾਂ ਹੀ ਆ ਹਨਾ,
ਇਹ ਬੱਚੇ ਤੋਂ ਬਗੈਰ ਜੀ,
ਬੱਚੇ ਤੋਂ ਬਗੈਰ।
ਪਰ ਝੋਟੀ ਜਿਹੜੀ ਆ ਪੂਰੀ ਖੂਬਸੂਰਤ ਆ, ਜਿਹੜੀ ਸਾਂਭਣ ਵਾਲੀ ਝੋਟੀ
ਝੋਟੀ ਝੋਟੀ ਹੈ ਜੀ। ਹਾਂਜੀ ਹਾਂਜੀ,
ਸ਼ਕੀਨੀ ਪੂਰੀ ਆ, ਨਿੱਕੀ ਸਿੰਗੀ ਦੀ।
ਆ। ਤੇ ਸੂਆ ਪਹਿਲਾਂ ਹੀ,
ਪਹਿਲਾ ਸੂਆ ਪਹਿਲਾ।
ਪਹਿਲਾ ਸੂਆ ਜੀ।
ਤੇ ਦੁੱਧ
ਦੁੱਧ ਹਲੇ ਭਾਜੀ ਉਹ 6 ਕਿਲੋ ਕਹਿੰਦੇ, 5 ਕਿਲੋ ਦੁੱਧ ਖੁੱਲਾ ਡੁੱਲਾ ਹੋਊਗਾ, ਪੱਕਾ ਦੁੱਧ 5 ਕਿਲੋ ਹੋਊਗਾ,
ਪੱਕਾ ਦੁੱਧ ਜਿਹੜਾ ਹੈਗਾ, ਪਰ ਇਹਦਾ ਦੁੱਧ ਵੀ ਚੰਗੀ ਫੈਂਟ ਵਾਲਾ ਹੋਣਾ ਵਾ।
ਚੰਗੀ ਫੈਂਟ ਵਾਲਾ ਹੋਣਾ। ਇਹ ਸੱਜਣਾ ਬਰਾਬਰ ਹੀ ਆ ਭਾਜੀ।
ਇੱਕ ਇਹ ਆ, ਹਾਂਜੀ,
ਦੁੱਧ ਨੇ 2 ਕਿਲੋ ਵੱਧ ਜਾਣਾ, ਹੁਣ ਮੌਸਮ ਬਰਸਣ ਬਰਸਣ ਆ ਗਿਆ, 2 ਕਿਲੋ ਦੁੱਧ ਨੇ 7 ਕਿਲੋ ਰਮਾਨ ਨਾਲ ਦੇਈ ਜਾਣਾ ਵਾ। ਤੇ 10 ਕਿਲੋ ਵਾਲੀ ਸੱਜਰ ਵੀ 7 ਕਿਲੋ ਦਿੰਦੀ, ਕਿਉਂਕਿ 2-3 ਕਿਲੋ ਬੱਚਾ ਪੀ ਜਾਂਦਾ।
ਬਾਕੀ ਇਹ ਆ ਵੀ ਕਿਸੇ ਨੇ ਸ਼ੌਂਕ ਨਾਲ ਘਰੇ ਰੱਖਣੀ ਆ, ਇੱਕ ਤੇ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ, ਤੇ ਇੱਕ ਜਦੋਂ ਕਿਤੇ ਗਾਂ ਤਿਆਰ ਹੋ ਗਈ ਤੇ ਚੰਗੀ ਰਕਮ ਜੋੜ ਦਊ।
ਹਾਂ, ਸੋਹਣੀ ਸੁਨੱਖੀ ਪੂਰੀ ਆ। ਹਾਂ, ਬਾਕੀ ਸੀਲ ਏਡੀ ਆ, ਭਾਵੇਂ ਮੁੱਠ ਹੋਣੀ ਆਟਾ ਪਾ ਕੇ ਬਹਿ ਜਾ ਥੱਲੇ।
ਠੀਕ ਹੈ ਜੀ, ਤੋਰੋ ਫਿਰ ਇਹਨੂੰ।
ਬਾਕੀ ਸਿੰਗ ਰੁਪਈਆ ਨਹੀਂ ਰੰਗ ਦਾ ਵੇਖੋ ਜੀ, ਨਿੱਕੇ ਸਿੰਗ ਦੀ ਆ ਵੇਖੋ।
ਹਾਂ, ਦੇਖ ਸਕਦੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ। ਠੀਕ ਹੈ ਜੀ, ਬੜੀ ਸ਼ਾਂਤ ਜੀ ਭੋਲੀ ਜੀ ਝੋਟੀ ਆ ਜਿਹੜੀ ਆ, ਦੇਖ ਸਕਦੇ ਬੜੀ ਪਿਆਰੀ ਜੀ ਆ। ਬਾਕੀ ਜੇ ਤੋਕੜ ਵੀ ਚੰਗੀ ਸਾਂਭਣ ਦਾ ਫਾਇਦਾ ਵਾ, ਗਾਂ ਕਿਤੇ ਬਣਦੀਆਂ ਵਾ ਤੇ ਚੰਗੀ ਰਕਮ ਜੋੜਦੀਆਂ ਵਾ।
ਫਿਰ ਇਹ ਨਹੀਂ ਹਰਪ੍ਰੀਤ ਜੀ ਨੂੰ ਕੋਈ ਟੀਕੇ ਦੀ ਲੋੜ ਆ, ਕੋਈ ਗੱਲਬਾਤ ਇਦਾਂ ਪੈਣਾ ਜੀ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ। ਆਹ ਦੇਖ ਸਕਦੇ ਜੀ, ਪਹਿਲਾਂ ਝੋਟੀ ਆ ਤੇ ਠੰਡੀ ਸੀਲ ਪੂਰੀ ਆ ਜਿਹੜੀ, ਭਾਵੇਂ ਇਸ ਤਰ੍ਹਾਂ ਹੀ ਬੈਠੇ ਰਹੋ ਥੱਲੇ। ਚਲੋ ਜਾਣ ਦਿਓ। ਕੱਦ ਕਾਠ ਜਿਹੜਾ ਇਹਦਾ ਵਾ ਚੰਗਾ ਵਾ ਪਹਿਲਾਂ ਦੇ ਹਿਸਾਬ ਨਾਲ, ਜਵਾਨ ਆ ਜਿਹੜੀ ਉਮਰ ਦੇ ਹਿਸਾਬ ਨਾਲ। ਤੇ ਆ ਥੱਲੇ ਥਣ ਵੀ ਇਹਦੇ ਦੇਖ ਸਕਦੇ, ਚੰਗਾ ਦੂਰ ਦੂਰ ਜਿਹੜਾ ਥਣ ਆ, ਤੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ ਦੇਖ ਸਕਦੇ।
ਮੁਰਗੀ ਵੀ ਚਾਰ ਦੰਦ ਆ, ਥਾਂ ਚੱਡੇ ਵੀ ਸਾਫ ਹੈ।
ਹਾਂ, ਦੇਖ ਸਕਦੇ ਜੀ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖਣਾ ਆਪਾਂ? ਮੁੱਲ ਇਹਦਾ ਕਰੀਏ ਕਿ ਕੱਟੀਆਂ ਵਾਲਾ ਹੀ,
ਕਟੀਆਂ ਵਾਲਾ ਹੀ
ਕੱਟੀਆਂ ਵਾਲੇ ਮੁੱਲ ਕਰਾਂਗੇ ਵੀਰ।
ਵੀ ਕੱਟੀ ਕੋਈ ਲੈ ਜਾਵੇ ਤੇ ਉਹ ਵੀ
ਨਿੱਕਾ ਜਿਹਾ
ਮੁੱਲ ਵੀਰ ਜੀ 60,000 ਦਾ, ਮੁੱਲ ਦਾ 60,000,
ਉਹਨੇ ਦੀ ਆਵੇ ਤੇ ਇਹ ਵੀ ਉਹਨੇ ਦੀ ਆਵੇ। ਹਾਂਜੀ, ਯੈਸ ਨੋ ਕਰੀਏ।
55,000 ਦੇ ਦਾਂਗੇ।
ਅੱਛਾ, 55 ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ,
ਹਾਂ, ਕਰ ਦਾਂਗੇ, ਮਾਣ ਤਾਣ ਕਰ ਦਾਂਗੇ।
ਹੋਰ ਯਾਰ ਕਰ
ਫੋਨ ਕੋਈ ਲਾਵੇ ਜ਼ਰੂਰ ਹਨਾ। ਠੀਕ ਹੈ ਜੀ। ਤੇ ਹੁਣ ਆ ਦੋਵੇਂ ਇਹ ਤਾਜ਼ੀਆਂ ਸੂਈਆਂ ਪਹਿਲਾਂ ਝੋਟੀਆਂ ਜੀ।
ਹਾਂਜੀ, ਇਹ ਪਹਿਲਾਂ ਨੰਬਰ।
ਤਾਜ਼ੀਆਂ ਸੀ ਸੱਜਣ।
ਆਹ ਝੋਟੀ ਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਚੌਕੀ ਵੀਰ ਜੀ ਮੂੰਹ, ਇਹਨੂੰ ਅੱਜ 8 ਦਿਨ ਹੋ ਗਏ ਸੂਈ ਨੂੰ।
ਅੱਛਾ, ਠੀਕ ਹੈ ਜੀ, 8 ਕਿਲੋ ਤਿਆਰ ਆ।
8 ਕਿਲੋ ਇਸ ਦੁੱਧ ਹੈ ਵੀਰ ਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਕੀ ਹੋ ਜਾ,
ਕਿੰਨਾ ਤਿਆਰ ਜੇ ਦੁੱਧ ਇਹਦੇ ਕੋਲ?
8 ਕਿਲੋ ਦੁੱਧ ਵੀ ਜੇ ਤਿਆਰ ਆ।
ਤਿਆਰ ਜਿਹੜਾ ਬਿਲਕੁਲ ਜਿਹੜਾ ਘਰੋਂ ਚਵਾ ਦੋਗੇ।
ਹਾਂਜੀ ਹਾਂਜੀ, ਹਾਂ, ਮੈਲਾ ਮੂਲਾ ਮਾਰ ਕੇ ਦੁੱਧ 9-10 ਕਿਲੋ ਦੇ ਦੂਗੀ, 10 ਲੀਟਰ ਦੁੱਧ ਦੇ ਦੂਗੀ ਖੁੱਲ੍ਹਾ ਡਾਲਾ।
ਅੱਛਾ, 10 ਕੁ ਲੀਟਰ ਦੇ ਕਰੀਬ ਕਰੀ ਜਾਊਗੀ। ਬਾਕੀ ਇਹ ਆ ਵੀ ਚੰਗੀ ਸੋਹਣੀ ਝੋਟੀ ਆ,
ਹਾਂਜੀ ਹਾਂਜੀ,
ਖੂਬਸੂਰਤੀ ਜੇ ਵੀ ਪੂਰੀ ਆ ਜਿਹੜੀ ਛੋਟੇ ਸਿੰਗ ਦੀ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਵੀਰ ਜੀ।
ਠੀਕ ਹੈ, ਪਤਲੇ ਸਿੰਗ ਦੀ ਝੋਟੀ ਆ ਜਿਹੜੀ।
ਹਾਂਜੀ
ਆਹ ਬੱਚੇ ਇਹਨਾਂ ਦੇ ਤਾਜ਼ੇ ਹੀ ਬੱਚੇ ਆ ਜਿਹੜੇ ਦੋਵਾਂ ਦੇ, ਉਹ ਵੀ ਤਾਜ਼ਾ ਹੀ ਆ ਬੱਚਾ। ਤੇ ਥਣ ਦੇਖ ਸਕਦੇ ਪਹਿਲਾਂ ਝੋਟੀ ਦੇ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਇਹਦੇ ਕੋਲ ਹੈਗਾ ਹੈ, ਤੇ ਦੁੱਧ 10 ਕੁ ਲੀਟਰ ਤੱਕ ਜਿਹੜਾ ਕਹਿੰਦੇ ਕਰੀ ਜਾਊਗੀ। ਅਜੇ ਹਫ਼ਤੇ ਦੇ ਲਾਗੇ ਬੰਨੇ ਸੂਈ ਨੂੰ ਹੋਇਆ ਹੈ। ਅੱਜ ਲੈ ਆਓ ਜੀ, ਚਿਹਰਾ ਦਿਖਾ ਦਈਏ ਇਹਦਾ ਇੱਕ ਵਾਰੀ ਚੰਗੀ ਤਰ੍ਹਾਂ। ਆਹ ਦੇਖ ਸਕਦੇ।
ਲਓ ਜੀ,
ਚਲੋ ਲੈ ਜਾਓ, ਲੈ ਜਾਓ, ਕੋਈ ਗੱਲ ਨਹੀਂ, ਉੱਥੇ ਜਾ ਕੇ ਦਿਖਾ ਦਾਂਗੇ। ਥੋੜਾ ਡਰਦੀ ਡਰਦੀ ਆ ਸਾਡੇ ਤਾਂ
ਡਰਦੀ ਆ ਨਾ ਫਿਰ, ਤੁਹਾਨੂੰ ਪਤਾ ਬੱਚੇ ਕਰਕੇ।
ਇਹ।
ਨਾਲ ਪਹਿਲਾਂ
ਹਾਂ ਦੇਖ ਸਕਦੇ, ਇੱਕ ਵਾਰੀ ਫੇਰ ਤੁਹਾਨੂੰ ਦਿਖਾਉਂਦੇ ਹਾਂ। ਲੈ ਜਾਓ, ਚਿਹਰਾ ਇਹਦਾ ਦੇਖ ਸਕਦੇ। ਬਾਕੀ ਚੰਗੀ ਸੋਹਣੀ ਝੋਟੀ ਫੱਬਦੀ ਆ। ਬਾਕੀ ਇਹ ਵੀ ਇਹਨਾਂ ਝੋਟੀਆਂ ਦੇ ਨਿਰਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਾਲ ਸ਼ਕੀਨੀ ਦਾ ਮੁੱਲ, ਉਮਰ ਦਾ ਮੁੱਲ ਵੀ ਜਿਹੜਾ ਸਾਰੀਆਂ ਚੀਜ਼ਾਂ ਦਾ ਪੈਣਾ ਵਾ।
ਹਾਂਜੀ ਹਾਂਜੀ, ਚੌਗੀ ਆ ਵੀਰ ਜੀ ਮੂੰਹ ਇਹ,
ਮੂੰਹਾਂ ਵੀ ਚੌਗੀ ਆ ਤੇ ਅਗਲੇ ਸੂਏ ਨੂੰ ਚੰਗੀ ਝੋਟੀ ਜਿਹੜੀ ਤਿਆਰ ਹੋਣੀ ਆ।
ਪਤਲੀ ਚਮੜੀ ਦੀ ਹੈ,
ਚੰਗੀ ਵੱਡੀ ਝੋਟੀ ਬਣ ਜੂਗੀ, ਤਿਆਰ ਹੋ ਗਈ ਮੱਝ ਬਣ ਜੂਗੀ।
ਇਹੋ ਜਿਹੀਆਂ ਝੋਟੀਆਂ ਜਿਹੜੀਆਂ ਗਾਂਹ ਵੀ ਜਿਹੜੀਆਂ ਵੱਧ ਕੇ ਵਿਕਦੀਆਂ ਬਾਅਦ ਚੋਂ।
ਹਾਂਜੀ ਹਾਂਜੀ, ਮੁੱਲ ਵੀਰ ਜੀ ਦਾ 85,000,
ਤੇ ਮੁੱਲ ਫਿਰ ਇਹਦਾ? ਅੱਛਾ,
82,000 ਦੇ ਦਈਏ।
80 ਦੀ ਦੇ ਦਈਏ ਪੂਰੇ ਦੀ।
ਠੀਕ ਹੈ ਜੀ,
ਪੂਰੇ 80 ਦੀ ਹੋਈ।
ਠੀਕ ਹੈ ਜੀ,
80 ਦੇ ਦਾਂ।
ਜਾਣ ਦੋ ਜੀ।
80,000 ਦੀ ਕਹਿੰਦੇ ਦੇ ਦਿਆਂਗੇ। ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਇੱਕ ਝੋਟੀ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ 12-13 ਦਿਨ ਸੂਈ ਨੂੰ ਹੋ ਗਏ।
ਤੇ ਇਹਦੇ ਕੋਲ ਦੁੱਧ?
ਉਹ ਕੱਟੀ ਇਹਦੇ ਮਗਰ, ਦੁੱਧ
ਅੱਛਾ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟ
ਥੱਲੇ 10 ਕਿਲੋ 9 ਕਿਲੋ ਦੀ ਗਰੰਟੀ ਆ।
ਠੀਕ ਆ।
ਹਾਂ, ਇਹਦੇ ਥੱਲੇ ਵਾਲਾ ਕਰੋ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀਰ ਜੀ 10-11 ਕਿਲੋ ਮੈਲਾ ਮੂਲਾ ਮਾਰ ਕੇ ਦੁੱਧ ਚਵਾ ਜੂਗੀ, 11 ਕਿਲੋ ਵੀ ਦੁੱਧ ਚਵਾ ਸਕਦੀ ਆ, 10 ਤੋਂ ਪਲੱਸ ਹੀ ਚਵਾਊਗੀ।
ਠੀਕ ਹੈ, 10-11 ਦੇ ਵਿੱਚ ਜਿਹੜਾ ਚਵਾਈ ਜਾ। ਠੀਕ ਹੈ ਜੀ।
ਹਾਂਜੀ, ਪਹਿਲਾਂ ਝੋਟੀ 10 ਕਿਲੋ ਤੋਂ ਚਵਾ ਲੈ, ਮਹਿਣਾ ਰਖਾਉਂਦੀ।
ਇਹ ਵੀ ਪਹਿਲਣ ਝੋਟੀ ਆ ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਥਣ ਸਾਰੀਆਂ ਦੇ ਪ੍ਰੋਪਰ ਹੱਥ ਚ ਆਉਣ ਵਾਲੇ।
ਫਸਕਾਵੀਆਂ ਫਸਕਾਵੀਂ ਦੂਰ ਬੋਲਾਂ ਉਰਲਾ ਉਰਲਾ ਸਫਰ। ਹਾਂ ਚੱਲ ਤੋਰ, ਜਿੱਥੇ ਮਰਜੀ ਜਾਓ।
ਹਾਂ ਦੇਖ ਸਕਦੇ, ਇਹ ਵੀ ਸੋਹਣੀ ਝੋਟੀ ਆ, ਕੱਦ ਕਾਠ ਚ ਇਹ ਵੀ ਚੰਗੀ ਆ ਜਿਹੜੀ ਪਹਿਲਣ ਦੇ ਹਿਸਾਬ ਨਾਲ। ਅੱਜ ਲਾਇਆ ਵੀਰ ਜੀ।
ਲਓ ਜੀ, ਬਹੁਤ ਚੰਗੀ ਹਰਪ੍ਰੀਤ ਜੀ ਝੋਟੀ ਹੈ ਜੀ, ਬਹੁਤ ਬਾਰੇ ਬਾਰ ਲਿਆਓ।
ਬਾਰੇ ਬਾਰ ਕੱਢੀ ਦੇ।
ਵੇਖੋ
ਬਾਕੀ ਚੰਗੇ ਪਿੱਠ ਪੁੜੇ ਚ ਆ।
ਪੇਟ ਚੰਗੀ ਵੱਡੀ ਚੰਗੀ।
ਬਾਕੀ ਥੱਲਿਓਂ ਵੀ ਜਿੰਨੀ ਵੀ ਆ ਸਫਾਈ ਚ ਆ ਜਿਹੜੀ ਸਾਰੀ।
ਹੋ ਪਰੇ।
ਤੇ ਇਹਦਾ ਵੀ ਜਾਇਜ਼ ਜਿਹਾ ਮੁੱਲ ਕਰੀਏ ਤੇ ਦਈਏ ਵੀ।
ਕਰ ਦੋ ਜਾਇਜ਼ ਜੀ, ਜੋ ਤੁਸੀਂ ਕਹਿ ਦੋਗੇ,
ਮੁੱਲ ਵੀਰ ਜੀ ਇਹਦਾ 90,000,
ਅੱਛਾ,
ਜੋ ਤੁਸੀਂ ਕਹਿ ਦੋਗੇ।
88 ਦੇ ਦਈਏ।
88 ਦੀ ਨਾ ਦਈਏ, ਜੈਸ ਨਾ 85 ਦੀ ਕਰ ਦਈਏ।
ਹਾਂਜੀ, 85 ਦੇ ਦਾਂਗੇ,
85 ਦੀ ਹੋ ਗਈ,
ਚਲੋ ਬਾਕੀ ਛੋਟ ਛਾਟ ਮੌਕੇ ਤੇ ਖੁੱਲਾ ਕਰ ਦੋਗੇ ਮਾਨਤਨ।
ਛੋਟ ਛਾਟ ਕਰ ਦਾਂਗੇ।
ਖੁੱਲਾ ਹੀ ਕਰ ਦਿਆਂਗੇ, ਜਿੰਨਾ
ਨਹੀਂ, ਛੋਟ ਛਾਟ ਕਰਾਂਗੇ ਹੁਣ।
ਕੋਈ ਨਹੀਂ ਫੋਨ ਲਾਵੇ ਕੋਈ ਇੱਕ ਵਾਰੀ,
ਛੋੜ ਹੀ ਲਾ ਲਓ।
ਹਾਂ, ਬਾਬਾ ਜਾਇਜ਼ ਰਹੂਗਾ, ਕੋਈ ਗੱਲ ਨਹੀਂ।
ਕੋਈ ਝੋਟੀ ਦੇ ਹਿਸਾਬ ਨਾਲ ਮੁੱਲ ਲਾਵੇ। ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਤੁਹਾਡੇ ਘਰੋਂ ਚੁਆਈ ਕਰਕੇ ਨਾ ਤਸੱਲੀ ਕਰਕੇ।
ਚਵਾਈ ਕਰਕੇ ਦੋ ਟਾਈਮ ਤਸੱਲੀ ਕਰਕੇ, ਮੈਂ ਤਾਂ ਹਰ ਵਾਰ ਵੀਰ ਜੀ ਇਹੋ ਗੱਲ ਕਹਿਣਾ ਵੀ
ਤਸੱਲੀ ਕਰਕੇ 2 ਟਾਈਮ ਲੀਟਰ ਮਾਰ ਕੇ
ਹਾਂਜੀ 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 ਹਾਂਜੀ
ਪੈਸੇ ਲਾਉਣੇ ਆ ਤੇ ਆਉਣ 'ਚ ਕੋਈ ਭਾਰ ਨਹੀਂ ਹੈਗਾ, ਆਣ ਕੇ ਆਪਣੀ ਤਸੱਲੀ ਕਰਕੇ। ਜੇ ਬਾਕੀ ਕਿਸੇ ਨੇ ਆਨਲਾਈਨ ਮੰਗਾਉਣੀ, ਉਹ ਚਵਾ ਆਨਲਾਈਨ ਚਵਾ ਲੇ ਇੱਕ ਟਾਈਮ, ਦੂਜੇ ਟਾਈਮ ਆਪਣੇ ਘਰ ਖੜ ਕੇ ਚੋ ਸਕਦਾ।
ਹਾਂਜੀ, ਠੀਕ ਹੈ ਜੀ,
ਸਾਨੂੰ ਸਾਈ ਪਵੇ, ਅਸੀਂ ਘਰੋਂ ਚਵਾ ਕੇ ਫੇਰ ਪੈਸੇ ਲਵਾਂਗੇ।
ਠੀਕ ਹੈ ਵੀਰ ਜੀ, ਬਹੁਤ
ਹਾਂਜੀ।
ਐ ਤਸੱਲੀ।
ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ ਜੀ।